ਸਰਪੰਚੀ ਚੋਣ ਦੇ ਜਿਹੜੇ ਚਾਹਵਾਨ ਨੇ ਉਹ ਲੋਕ ਹੋਏ ਪੱਬਾਂ ਭਾਰ। ਆਖਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ, ਜਿਸ ਨੋਟੀਫਿਕੇਸ਼ਨ ਦੇ ਨਾਲ ਦਿਨ ਤੈਅ ਕਰਤਾ ਕਿ ਇਸ ਦਿਨ ਅਸੀਂ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਚੋਣ ਹੈ ਉਹ ਪੰਚਾਇਤੀ ਚੋਣ ਕਰਵਾਉਣ ਜਾ ਰਹੇ ਹਾਂ। ਪੰਜਾਬ ਸਰਕਾਰ ਨੇ ਦਿਨ ਮਿੱਥ ਲਿਆ, ਤਰੀਕ ਰੱਖ ਲਈ, ਤਿਆਰੀਆਂ ਪੂਰੀਆਂ ਹੋ ਗਈਆਂ ਪੰਚਾਇਤੀ ਚੋਣ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Punjabi Viewership। ਤੁਹਾਨੂੰ ਪਤਾ ਕਿ ਇਸ ਪਿੰਡਾਂ ਇਸ ਚੈਨਲ ਦੇ ਉੱਪਰ ਆਪਾਂ ਪੰਜਾਬ ਦੇ ਪਿੰਡਾਂ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਪੰਚਾਇਤਾਂ ਦੀ ਗੱਲ ਕਰਦੇ ਹਾਂ, ਪੰਚਾਇਤੀ ਚੋਣਾਂ ਕਦੋਂ ਹੋਣ ਜਾ ਰਹੀਆਂ ਨੇ, ਬਲਾਕ ਸੰਮਤੀ ਚੋਣਾਂ ਕਦੋਂ ਹੋਣਗੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ ਉਹ ਚੋਣਾਂ ਕਦੋਂ ਹੋਣਗੀਆਂ। ਸੋ ਜਿਹੜੇ ਦੋਸਤ ਨਵੇਂ ਆਏ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲੈਣਾ ਉਹ ਸਬਸਕ੍ਰਾਈਬ, ਕਿਉਂਕਿ ਦੇਸ਼ ਦੁਨੀਆ ਦੀ ਹਰ ਇੱਕ ਵੱਡੀ ਖਬਰ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਉਹ ਖਬਰ ਤਾਂ ਤੁਹਾਡੇ ਤੱਕ ਪਹੁੰਚੂਗੀ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਸਭ ਤੋਂ ਪਹਿਲਾਂ ਤੁਸੀਂ ਕਰੋ ਚੈਨਲ ਸਬਸਕ੍ਰਾਈਬ, ਫਿਰ ਪੰਚਾਇਤੀ ਮਾਮਲੇ ਦੇ ਵਿੱਚ ਕੀ ਅਪਡੇਟ ਹੈ ਫਿਰ ਵੱਧਦੇ ਹਾਂ ਆਪਾਂ ਅੱਗੇ। ਸੋ ਦੋਸਤੋ, ਕਰੋ ਚੈਨਲ ਸਬਸਕ੍ਰਾਈਬ। ਸੋ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਉਹਨਾਂ ਦੋਸਤਾਂ ਦਾ ਧੰਨਵਾਦ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਖਬਰ ਲੱਗੀ ਹੋਈ ਹੈ, ਪੰਚਾਇਤੀ ਚੋਣਾਂ, ਸਰਪੰਚੀ ਦੇ ਚਾਹਵਾਨ ਹੋਏ ਪੱਬਾਂ ਭਾਰ। ਦੋਸਤੋ, ਜਿਹੜੀ ਤੁਸੀਂ ਆਹ ਖਬਰ ਦੇਖ ਰਹੇ ਹੋ, ਆਹ ਖਬਰ ਹੈਗੀ ਹੈ ਪੰਜਾਬੀ ਟ੍ਰਿਬਿਊਨ ਦੀ। ਚਰਨਜੀਤ ਭੁੱਲਰ ਜਿਹੜੇ ਇੱਕ ਵੱਡੇ ਵੱਡੇ ਪੱਤਰਕਾਰ ਨੇ, ਉਹਨਾਂ ਦੀ ਦੋਸਤੋ ਇਹ ਖਬਰ ਹੈ। ਤਾਂ ਹੁਣ ਖਬਰ ਕੀ ਹੈ ਮੈਂ ਤੁਹਾਨੂੰ ਦੱਸਣ ਜਾ ਰਿਹਾ। ਖਬਰ ਦੇ ਵਿੱਚ ਲਿਖਿਆ ਹੋਇਆ ਕਿ ਯਾਨੀ ਕਿ ਅੱਜ ਦੇ ਦਿਨ ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤੇਈ ਤਰੀਕ ਨੂੰ, ਕਿ ਪੰਜਾਬ ਦੇ ਵਿੱਚ ਤੇਈ ਸਤੰਬਰ ਨੂੰ ਚੋਣ ਜਾਬਤਾ ਲੱਗ ਸਕਦਾ। ਯਾਨੀ ਕਿ ਅੱਜ ਜਦੋਂ ਤੁਸੀਂ ਆਹ ਸਵੇਰੇ ਸਵੇਰੇ ਵੀਡੀਓ ਦੇਖ ਰਹੇ ਹੋ, ਅੱਜ ਦੇ ਦਿਨ ਪੰਜਾਬ ਦੇ ਵਿੱਚ ਚੋਣ ਜਾਬਤਾ ਦੋਸਤੋ ਲੱਗ ਸਕਦਾ, ਪੇਪਰ ਦੀ ਖਬਰ ਦੇ ਵਿੱਚ ਲਿਖਿਆ ਹੋਇਆ। ਤੇ ਸਰਕਾਰ ਨੇ ਕਹਿੰਦੇ ਕਿ ਪੂਰੀ ਤਿਆਰੀ ਕਰ ਲਈ ਪੰਚਾਇਤੀ ਚੋਣਾਂ ਕਰਾਉਣ ਦੀ, ਤੇ ਦਿਨ ਜਿਹੜਾ ਰੱਖਿਆ ਦੋਸਤੋ ਉਹ ਦਿਨ ਹੈਗਾ ਤੇਰਾਂ ਅਕਤੂਬਰ, ਜਿਹਦੀਆਂ ਸੰਭਾਵਨਾਵਾਂ ਨੇ। ਸੰਭਾਵਨਾਵਾਂ ਜ਼ਿਆਦਾ ਇਹ ਨੇ ਕਿ ਤੇਰਾਂ ਅਕਤੂਬਰ ਵਾਲੇ ਦਿਨ ਪੰਜਾਬ ਦੀ ਜਿਹੜੀ ਗਵਰਨਮੈਂਟ ਹੈ, ਪੰਜਾਬ ਦੀ ਸਰਕਾਰ ਹੈ, ਉਹ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਕਰਵਾ ਸਕਦੀ ਆ। ਤੇਰਾਂ ਅਕਤੂਬਰ ਦਿਨ ਇਸ ਕਰਕੇ ਰੱਖਿਆ ਦੋਸਤੋ, ਹਾਲਾਂਕਿ ਕਿ ਪਹਿਲਾਂ ਨੋਟੀਫਿਕੇਸ਼ਨ ਹੋਈ ਸੀ, ਉਸ ਨੋਟੀਫਿਕੇਸ਼ਨ ਦੇ ਵਿੱਚ ਸਰਕਾਰ ਨੇ ਕਿਹਾ ਸੀ ਕਿ ਅਸੀਂ ਵੀਹ ਤਰੀਕ ਤੋਂ ਪਹਿਲਾਂ, ਵੀਹ ਅਕਤੂਬਰ ਤੋਂ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਰਵਾ ਦੇਵਾਂਗੇ। ਤੇ ਹੁਣ ਦੋਸਤੋ ਗੱਲ ਨਿਕਲ ਕੇ ਆ ਰਹੀ ਹੈ ਕਿ ਵੀਹ ਅਕਤੂਬਰ ਤੋਂ ਪਹਿਲਾਂ ਜਿਹੜਾ ਦਿਨ ਸਰਕਾਰ ਨੇ ਸੋਚਿਆ ਹੋਇਆ, ਮਿੱਥਿਆ ਹੋਇਆ, ਰੱਖਿਆ ਹੋਇਆ, ਉਹ ਦਿਨ ਤੇਰਾਂ ਅਕਤੂਬਰ ਹੋ ਸਕਦਾ। ਯਾਨੀ ਕਿ ਤੇਰਾਂ ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਹੋ ਸਕਦੀ ਆ। ਸਰਕਾਰ ਸੋਚ ਰਹੀ ਹੈ ਕਿ ਵੀਹ ਪੱਚੀ ਦਿਨਾਂ ਦੇ ਵਿੱਚ ਹੀ ਸੀ ਜਿਹੜਾ ਪੰਦਰਾਂ ਵੀਹ ਦਿਨਾਂ ਦੇ ਵਿੱਚ ਜਿਹੜਾ ਸਾਰਾ ਚੋਣ ਪ੍ਰਕਿਰਿਆ ਦਾ ਸਿਸਟਮ ਹੈਗਾ, ਪੰਦਰਾਂ ਵੀਹ ਦਿਨਾਂ ਦੇ ਵਿੱਚ ਅਸੀਂ ਨਿਬੇੜ ਦਾਂਗੇ। ਕਿਉਂਕਿ ਸਰਕਾਰੀ ਅਧਿਕਾਰੀਆਂ ਦਾ ਮੰਨਣਾ ਹੈਗਾ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਣਾ, ਝੋਨੇ ਦਾ ਸੀਜ਼ਨ ਸ਼ੁਰੂ ਹੋਣਾ ਦੋਸਤੋ ਅਕਤੂਬਰ ਦੇ ਕਹਿੰਦੇ ਕਿ ਦੂਜੇ ਹਫ਼ਤੇ ਤੋਂ ਬਾਅਦ, ਇਸ ਕਰਕੇ ਦੂਜੇ ਹਫ਼ਤੇ ਦੇ ਵਿੱਚ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ ਪੰਜਾਬ ਸਰਕਾਰ ਸੋਚ ਰਹੀ ਹੈ ਕਿ ਚੋਣਾਂ ਕਰਵਾ ਦਈਏ। ਹੁਣ ਇਸ ਵੀਡੀਓ ਬਣਾਉਣ ਦਾ ਸਾਡਾ ਤੁਹਾਡੇ ਨਾਲ ਦੋ ਚੀਜ਼ਾਂ ਨੂੰ ਸ਼ੇਅਰ ਕਰਨ ਦਾ ਮਕਸਦ ਸੀ ਤੁਹਾਡੇ ਨਾਲ ਗੱਲਬਾਤ ਦਾ। ਇੱਕ ਸੀ ਕਿ ਤੁਹਾਨੂੰ ਦੱਸ ਦਈਏ ਕਿ ਅਖਬਾਰ ਕਹਿ ਰਿਹਾ ਦੋਸਤੋ ਕਿ ਤੇਰਾਂ ਸਤੰਬਰ ਨੂੰ, ਸੌਰੀ, ਤੇਈ ਸਤੰਬਰ ਨੂੰ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗ ਸਕਦਾ, ਯਾਨੀ ਕਿ ਅੱਜ ਚੋਣ ਜਾਬਤੇ ਦਾ ਐਲਾਨ ਹੋ ਸਕਦਾ। ਤੇ ਇਸ ਤੋਂ ਇਲਾਵਾ ਜਿਹੜਾ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜਿਸ ਤਰੀਕ ਨੂੰ ਹੋ ਸਕਦੀਆਂ ਨੇ, ਉਹ ਤਰੀਕ ਹੈਗੀ ਹੈ ਤੇਰਾਂ ਅਕਤੂਬਰ। ਇਸ ਮਾਮਲੇ ਦੇ ਵਿੱਚ ਹੋਰ ਸਾਰੀ ਅਪਡੇਟ ਦੇਖਣ ਦੇ ਲਈ ਤੁਸੀਂ ਸਾਡੇ ਇਸ ਚੈਨਲ Punjabi Viewership ਨੂੰ ਕਰ ਲਓ ਸਬਸਕ੍ਰਾਈਬ ਤੇ ਸਭ ਤੋਂ ਪਹਿਲਾਂ ਪੰਚਾਇਤੀ ਚੋਣਾਂ ਦੀ ਜਾਣਕਾਰੀ ਪਾਓ ਆਪਣੇ ਮੋਬਾਈਲ ਸਕਰੀਨ ਦੇ ਉੱਪਰ।